ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਰਮਦਿੱਤੇ ਵਾਲੀਆਂ ਕੈਂਚੀਆਂ ਦੇ ਨਾਲ ਜਿਹੜਾ ਗਰਾਊਂਡ ਆ ਦੋਸਤੋ ਉਹਦੇ 'ਚ ਭਰਦੀ ਹੈ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਬਹੁਤ ਉੱਚੇ ਲੰਬੇ ਕੱਦ ਕਾਠ ਦੀ ਬਿਲਕੁਲ ਸ਼ੌਕੀਨ ਝੋਟੀ ਲੈ ਕੇ ਆ ਰਹੇ ਹਾਂ ਦੋਸਤੋ। ਇੱਕ ਵਾਰੀ ਮੂੰਹ ਮੱਥਾ ਦੇਖ ਲਓ, ਬਾਕੀ ਅਗਲੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਨੰਬਰ ਬਾਈ ਹੋਣਾਂ ਦਾ ਸਕਰੀਨ ਤੇ ਲਾ ਦਾਂਗੇ। ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਬਾਈ ਨਾਲ ਕਨੈਕਟ ਕਰਕੇ ਖਰੀਦ ਸਕਦੇ ਹੋ। ਇੱਕ ਵਾਰੀ ਮੂੰਹ ਮੱਥਾ ਦਿਖਾ ਦੇਣਾ ਦੋਸਤੋ ਨੇੜ ਤੋਂ, ਥਣ ਹਵਾਨਾ ਦਿਖਾ ਦੇਣਾ। ਬਹੁਤ ਉੱਚੇ ਕੱਦ ਕਾਠ ਦੀ ਝੋਟੀ ਆ ਦੋਸਤੋ, ਕੱਦ ਬਹੁਤ ਹੈ, ਬੇਲ ਬਹੁਤ ਹੈ ਝੋਟੀ ਦੀ। ਇੱਧਰ ਤੋਂ ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ ਨੇੜ ਤੋਂ। ਮੋਟੇ ਮੁੱਢ ਵਾਲੇ ਚਾਰੋਂ ਥਣ ਨਿਖੜਵੇਂ ਲੱਗੇ ਨੇ ਦੋਸਤੋ, ਬੰਦ ਹਵਾਨੇ ਦੀ ਝੋਟੀ ਆ ਦੋਸਤੋ। ਇੱਧਰ ਤੋਂ ਦਿਖਾ ਦੇਣਾ ਬੈਕ ਤੋਂ, ਤੇ ਬਾਕੀ ਅਗਲੀ ਗੱਲਬਾਤ ਸਾਰੀ ਬਾਈ ਨਾਲ ਕਰਵਾ ਦੇਣਾ ਤੁਹਾਡੀ ਮੈਂ।
ਆ ਬਾਈ ਕੋਲੇ
ਉਹ ਤੁਰਦੀ ਨਹੀਂ ਭੈਣ ਚੋਦੀ, ਬੱਚੇ ਦੇ ਜਾਂਦੀ ਨਹੀਂ।
ਆ ਚੱਲ ਬੋਲੋ ਜੀ। ਤੂੰ ਬੋਲ ਬਾਈ, ਤੂੰ ਬੋਲ।
ਸਤਿ ਸ੍ਰੀ ਅਕਾਲ ਜੀ, ਆਪਣਾ ਨਾਮ ਦੱਸੋ ਜੀ।
ਹਾਂ, ਸਤਿ ਸ੍ਰੀ ਅਕਾਲ ਜੀ। ਪ੍ਰਿਥੀ ਰਾਮ ਹੈ ਜੀ।
ਪਿਰਥੀ ਰਾਮ, ਕਿਹੜੀ ਜਗ੍ਹਾ ਤੋਂ ਆਏ ਹੋ?
ਸਰਸੇ ਕੋਲੋਂ ਜੀ।
ਹਰਿਆਣੇ ਚੋਂ।
ਹਾਂਜੀ।
ਅੱਛਾ, ਹਰਿਆਣੇ ਦੀ ਝੋਟੀ ਆ ਜੀ ਇਹ।
ਹਾਂਜੀ।
ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਇਹ ਤੀਜੇ ਸੂਈ ਸੂਈ ਜੀ।
ਤੀਜੇ ਸੂਏ। ਕਿੰਨੇ ਕੁ ਦਿਨਾਂ ਦੀ ਸੂਈ ਹੋਈ ਹੈ ਜੀ?
ਇਹ ਸੂਈ ਨੂੰ ਹੋ ਗਏ ਦਸ ਦਿਨ ਜੀ।
ਦਸ ਦਿਨ।
ਹਾਂਜੀ।
ਬੋਲਾ ਕਿੰਨਾ ਕੁ ਤਿਆਰ ਇਸ ਟਾਈਮ?
ਬੋਲਾ ਇਹਨੇ ਕੱਢਿਆ ਜੀ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ। ਮੁੱਲ ਕਿੰਨਾ ਕਰਦੇ ਹੋ ਇਹਦਾ?
ਮੁੱਲ ਡੇਢ ਲੱਖ ਜੀ।
ਡੇਢ ਲੱਖ। ਕਿੰਨੇ ਦੀ ਛੱਡ ਦੋਗੇ?
ਹੈ ਜੀ। ਇੱਕ ਚਾਲੀ ਜੀ।
ਕਿੰਨੇ ਪੈਸਿਆਂ ਦੀ ਛੱਡ? ਇੱਕ ਚਾਲੀ ਦੀ। ਆਪਣਾ ਨੰਬਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਤੀਹ ਅੱਸੀ ਨੌ ਸੌ ਪਚੱਤਰ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਇੱਕ ਸੌ ਤੀਹ ਅੱਸੀ ਨੌ ਸੌ ਪਚੱਤਰ।
ਹਾਂਜੀ, ਝੋਟੀ ਖੋਲ ਕੇ ਦਿਖਾ ਦਿਓ ਜੀ।
ਇੱਕ ਦਸ ਫੜ ਆ ਫੜ ਚਾ
ਤੀਜੇ ਸੂਏ ਝੋਟੀ ਆ ਦੋਸਤੋ। ਬੱਚਾ ਕੀ ਆ ਜੀ ਇਹਦੇ ਨਾਲ?
ਕੱਟਾ ਜੀ।
ਆ ਬੈਠਾ ਜਿਹੜਾ ਸਾਹਮਣੇ, ਐਂ ਕੱਢ ਦੋ,
ਮੈਂ ਸੁੱਟੀ ਕੋ ਕੇ ਐ ਨਹੀਂ ਤੁਰਦੀ ਏ।
ਮੈਂ ਤੋੜੀ ਨੱਡਾ ਮਾਰੀ ਨਾ।
ਤੁਰ ਪੂਗੀ। ਬਿਲਕੁਲ ਕੁੰਡੇ ਸਿੰਗਾਂ 'ਚ ਦੋਸਤੋ, ਸ਼ਕੀਨ ਝੋਟੀ ਆ। ਤੀਜੇ ਸੂਏ ਬਾਰਾਂ ਤੇਰਾਂ ਕਿਲੋ ਬੋਲਾ ਬਾਈ ਕਹਿੰਦਾ ਤਿਆਰ ਆ। ਪਿੱਛੇ ਇਹਦੇ ਕੱਟਾ ਦੋਸਤੋ, ਬਹੁਤ ਸੋਹਣਾ। ਮੋਟੇ ਮੁੱਢ ਵਾਲੇ ਚਾਰੋਂ ਥਣ ਨਿਖੜਵੇਂ ਲੱਗੇ ਨੇ ਦੋਸਤੋ, ਚਾਰੋਂ ਥਣ ਗੈਪ ਤੇ ਲੱਗੇ ਨੇ। ਕੱਦ ਬਹੁਤ ਆ ਦੋਸਤੋ ਝੋਟੀ ਦੀ, ਬੇਲ ਬਹੁਤ ਹੈ, ਪੂਰੇ ਚੌੜੇ ਪੁੱਠੇ ਦੀ ਹੈ, ਪੂਰੇ ਉੱਚੇ ਕੱਦ ਕਾਠ ਦੀ ਆ ਦੋਸਤੋ। ਇੱਕ ਲੱਖ ਚਾਲੀ ਹਜ਼ਾਰ ਦੀ ਬਾਈ ਕਹਿੰਦਾ ਛੱਡਣੀ ਹੈ। ਬਾਕੀ ਜਿਹਨੂੰ ਝੋਟੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਆਪਣੀ ਤਸੱਲੀ ਕਰਕੇ ਲੈ ਲਿਓ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ। ਟੈਟ ਹਵਾਨੇ ਦੀ ਹੈ ਦੋਸਤੋ। ਅਕਸਰ ਇਸ ਹਵਾਨੇ 'ਚੋਂ ਦੁੱਧ ਦੀ ਇੱਕ ਚੰਗੀ ਉਮੀਦ ਹੁੰਦੀ ਹੈ ਦੋਸਤੋ। ਬੰਦ ਹਵਾਨੇ ਦੀਆਂ ਝੋਟੀਆਂ ਦੁੱਧ ਵਧੀਆ ਕੱਢਦੀਆਂ ਨੇ, ਤੇ ਮੇਨ ਗੱਲ ਹੈ ਜਿਹੜੀ ਦੋਸਤੋ, ਇਹਨਾਂ 'ਚ ਮਸਟੈਟਸ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਆ। ਇੱਕ ਵਾਰੀ ਮੂੰਹ ਮੱਥਾ ਦੇਖ ਲਓ, ਬਿਲਕੁਲ ਕੁੰਡੇ ਸਿੰਗਾਂ 'ਚ ਦੋਸਤੋ, ਪੂਰੀ ਸ਼ੌਕੀਨ ਝੋਟੀ ਆ। ਤੀਜੇ ਸੂਏ ਕਿਹਾ ਬਾਈ, ਦੂਜੇ ਕਹਿ ਦਿੰਦਾ ਤਾਂ ਦੂਜੇ ਵੀ ਚੱਲ ਜਾਣੀ ਸੀ, ਪਰ ਬਾਈ ਨੇ ਬਿਲਕੁਲ ਸਹੀ ਜਾਣਕਾਰੀ ਦਿੱਤੀ ਆ। ਇੱਧਰ ਤੋਂ ਇੱਕ ਵਾਰੀ ਤੁਹਾਨੂੰ ਮੈਂ ਮੂੰਹ ਮੱਥਾ ਥਣ ਹਵਾਨਾ ਇੱਕ ਵਾਰ ਨੇੜ ਤੋਂ ਫਿਰ ਦਿਖਾ ਦੇਣਾ। ਮੋਟੇ ਮੁੱਢ ਵਾਲੇ ਥਣ ਨੇ, ਚਾਰੋਂ ਥਣ ਨਿਖੜਵੇਂ ਲੱਗੇ ਨੇ ਦੋਸਤੋ, ਪੂਰੇ ਉੱਚੇ ਕੱਦ ਕਾਠ ਦੀ ਆ। ਜਿਹੜਾ ਇਹਦੇ ਨਾਲ ਬੱਚਾ ਦੋਸਤੋ ਉਹ ਵੀ ਦਿਖਾ ਦੇਣਾ ਮੈਂ ਇੱਕ ਵਾਰੀ। ਆਹ ਦੋਸਤੋ ਇਹਦੇ ਨਾਲ ਕੱਟਾ ਹੈ।
ਜਿਹਨੂੰ ਵੀ ਝੋਟੀ ਪਸੰਦ ਆਊਗੀ ਦੋਸਤੋ, ਨੇੜ ਆ ਕੇ ਆਪਣੀ ਤਸੱਲੀ ਕਰਕੇ ਖਰੀਦ ਲਿਓ। ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਦੂਰ ਵਾਲੇ ਭਰਾਵਾਂ ਨੂੰ। ਬਾਕੀ ਦੋਸਤੋ, ਖਰੀਦਣੀ ਨੇੜ ਆ ਕੇ ਤੁਸੀਂ ਆਪਣੀ ਤਸੱਲੀ ਕਰਕੇ ਹੁੰਦਾ ਜਾਨਵਰ। ਤੇ ਬਾਕੀ ਨੰਬਰ ਮੈਂ ਬਾਈ ਹੋਰਾਂ ਦਾ ਲਾ ਦੂੰਗਾ ਸਕਰੀਨ ਤੇ, ਜਿਹਨੂੰ ਵੀ ਝੋਟੀ ਪਸੰਦ ਆਊਗੀ ਦੋਸਤੋ, ਆਪਣੀ ਤਸੱਲੀ ਕਰਕੇ ਬਾਈ ਕੋਲ ਆ ਕੇ ਦੋ ਟਾਈਮ ਚੋ ਕੇ ਖਰੀਦ ਲਿਓ। ਵੀਡੀਓ ਨਾਲ ਐਂਡ ਤੱਕ ਜੁੜਨ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।